ਠੇਕੇ ਤੇ ਜਾ ਕੇ ਲਿਆਉਣ ਵਾਲਾ ਵੀ ਤੂੰ ਹੈ। ਹਾਂ, ਐਦਾਂ ਦਾ ਕੁਛ ਨਹੀਂ ਹੈ ਵੱਡੇ ਵੀਰ ਜੀ, ਸੋ ਖਿਆਲ ਰੱਖਿਓ। ਇੱਕ ਹੈ ਬਾਬਾ ਜੀ, ਵੱਡੇ ਬਾਈ ਜੀ, ਕੋਈ ਨਹੀਂ, ਅਸੀਂ ਆਪਦੀ ਗੱਲ ਤੇ ਖੜੇ ਆ, ਤੂੰ ਪੀ ਕੇ ਵੇਖ ਹਜੇ। ਆ ਆ ਬਾਹਰਲੀਆਂ ਜਿਹੜੀਆਂ ਸੱਠ ਐਮ ਐਲ, ਤੀਹ ਐਮ ਐਲ, ਕੋਈ ਨਹੀਂ, ਪੀ ਕੇ ਵੇਖ ਹਜੇ। ਹਜੇ ਜਿਹੜੀ ਉਹ ਐਵੇਂ ਥੋੜਾ ਕਹਿ ਗਿਆ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ, ਐਵੇਂ ਥੋੜਾ ਕਹਿ ਗਿਆ। ਆ ਕੋਈ ਨਹੀਂ, ਆ ਬਾਹਰਲੇ ਅੰਦਰਲੇ ਕਰਕੇ ਵੇਖ ਲਓ, ਠੰਡ ਹੈ, ਕੋਈ ਨਹੀਂ। ਪਰ ਇੱਕ ਜਨਮੋ ਰੱਬ ਕਰੇ ਕਿਤੇ ਫੇਰ ਏਦਾਂ ਹੀ ਖਾੜਾ ਲਾ ਕੇ ਟੱਕਰੀਏ ਕਿ ਆਈ ਬੈਠੇ ਹੋਈਏ ਤੇ ਤੁਸੀਂ ਆ ਕੇ ਕਹਿ ਦਿਓ ਵੀ ਯਾਰ ਉਹ ਤੋਂ ਬਿਨਾਂ ਗੱਲ ਨਾ ਕਰੀ ਕੋਈ ਹੋਰ, ਉਹ ਤੋਂ ਬਿਨਾਂ ਗੱਲ ਨਾ ਕਰੀ ਕੋਈ।
ਯਾਰ ਆਹ ਗੱਲ ਗਲਤ ਹੈ ਤੇਰੀ। ਮੇਰੀ ਗੱਲ ਸੁਣ, ਤੂੰ ਮੇਰਾ ਫਰੇਮ ਨਾ ਨਾ ਖਰਾਬ ਕਰ ਆਪਣੇ ਚੱਕਰ ਦੇ ਵਿੱਚ।
ਸੋ ਇੱਕ ਉਹੀ ਉਹ ਆ ਬਾਬਾ, ਸਾਨੂੰ ਗੁਰਦੁਆਰੇ, ਮੰਦਰ, ਮਸੀਤਾਂ, ਇਹ ਕੁਟੀਆ, ਆਸ਼ਰਮ, ਡੇਰੇ ਘਰ ਦੇ ਤੇ ਮਹਾਰਾਜ ਨੇ ਕਿ ਜਾ ਕੇ ਜਪ ਲੈ, ਪਰ ਜੇ ਕੱਲਾ ਪੱਥਰਾਂ ਤੇ ਜ਼ੋਰ ਲਾਏਂਗੀ, ਚਮਕ ਦਮਕ ਤੇ ਜ਼ੋਰ ਲਾਏਂਗੀ, ਪ੍ਰਧਾਨਗੀਆਂ ਤੇ ਜ਼ੋਰ ਲਾਏਂਗੀ, ਪਿੱਛੇ ਰਹਿ ਜਾਏਂਗੀ।
ਮੇਰੇ ਪਿਛਲੇ ਇੱਧਰ ਆ ਜੇ ਕਰਨੀ ਆ ਤੇ।
ਨੌਕਰ ਬਣ ਜਾ, ਸੇਵਾਦਾਰ ਹੋ ਜਾ, ਦਾਸ ਬਣ ਕੇ ਕਹਿ ਦੇ ਬਸ ਕਿ ਤੇਰਾ ਸ਼ੁਕਰ ਆ ਕਿ ਇੱਕ ਸਿੱਖ ਦੇ ਘਰੇ ਜਨਮ ਦਿੱਤਾ, ਬਸ ਮੈਨੂੰ ਆਪਣੇ ਵਾਲਾ ਰੱਖ ਲੈ। ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ, ਹਾਂ, ਤੂੰ ਹੀ ਤੂੰ, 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 ਤੂੰ ਹੀ ਤੂੰ। ਏ ਮਿਹਰਬਾਨੀ ਹੈ ਬਾਬਿਓ, ਬਹੁਤ ਮਿਹਰਬਾਨੀ। ਇਹ ਸਾਡਾ ਸਾਡਾ ਪੁਰਾਣਾ ਆੜੀ ਹੈ। ਹਾਂ, ਲਾਵਾਂਗੇ ਲਾਵਾਂਗੇ, ਸਾਰੇ ਲਾਵਾਂਗੇ। ਇਹਦੇ ਲਈ ਇੱਕ ਵਾਰੀ ਤਾੜੀਆਂ ਮਾਰੋ ਸਾਰੇ। ਸੋ ਅੱਜ ਗਾਣਾ ਵੀ ਸੁਣਾਂਗੇ ਆਪਾਂ, ਜ਼ਰੂਰ ਸੁਣਾਂਗੇ, ਤੁਸੀਂ ਬਿਰਾਜੋ ਆਰਾਮ ਨਾਲ। ਸੋ ਸੱਜਣੋ ਪਿਆਰਿਓ, ਇਸ ਗੋਲਡਨ ਜੁਬਲੀ ਦੀਆਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ, ਪਿੰਡ ਵਾਲਿਆਂ ਨੂੰ, ਸਾਰੇ ਪ੍ਰਬੰਧਕਾਂ ਨੂੰ, ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ।